ਹਾਂਜੀ ਬਾਈ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਜਿਵੇਂ ਕਿ ਆਪਾਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਦੱਸਿਆ ਸੀਗਾ ਕਿ ਆਪਾਂ ਅਰਦਾਸ ਜਿਹੜੀ ਆਪਾਂ ਕਰਦੇ ਹਾਂ, ਉਸ ਦੇ ਉੱਪਰ ਇਕੱਲੇ ਇਕੱਲੇ ਟੌਪਿਕ ਦੇ ਅਰਥ, ਇਕੱਲੇ ਇਕੱਲੇ ਟੌਪਿਕ ਦੇ ਵਿੱਚ ਕੀ ਉਹਦਾ ਮੀਨਿੰਗ ਆ, ਸਾਰਾ ਕੁਛ ਦੱਸਾਂਗੇ। ਉਸ 'ਤੇ ਆਪਾਂ ਗੱਲ ਕਰਨੀ ਆ। ਅਤੇ ਜਿਨ੍ਹਾਂ ਨੇ ਸਬਸਕ੍ਰਾਈਬਰ ਚੈਨਲ ਨੂੰ ਨਹੀਂ ਕੀਤਾ ਸਬਸਕ੍ਰਾਈਬ, ਉਹ ਸਬਸਕ੍ਰਾਈਬ ਕਰ ਲਓ ਅਤੇ ਨਾਲ ਲੱਗਿਆ ਟੱਲ ਖੜਕਾ ਦਿਓ, ਤਾਂ ਕਿ ਸਮੇਂ ਸਮੇਂ ਸਿਰ ਤੁਹਾਨੂੰ ਜਾਣਕਾਰੀ ਮਿਲਦੀ ਰਹੇ। ਜਿਹੜੀ ਆਪਾਂ ਅਰਦਾਸ ਕਰਦੇ ਹਾਂ, ਜਿਹਦਾ Sikh dharm ਦੇ ਵਿੱਚ ਬਹੁਤ ਜ਼ਿਆਦਾ ਮਹੱਤਵ ਆ। ਹਰੇਕ ਜਗ੍ਹਾ ਆਪਣੇ ਆਪਾਂ ਚਾਹੇ ਦੁੱਖ ਹੋਵੇ, ਸੁੱਖ ਹੋਵੇ, ਅਰਦਾਸ ਕਰਦੇ ਹੀ ਕਰਦੇ ਹਾਂ। ਅਤੇ ਅਰਦਾਸ ਦਾ ਜਿਹੜਾ ਅਰਥ ਆ, ਫਾਰਸੀ ਭਾਸ਼ਾ ਦੇ ਵਿੱਚ ਅਰਦਾਸ ਨੂੰ ਜਿਵੇਂ ਕਿਹਾ ਗਿਆ ਅਰਜ਼ ਦਾਸਤਾ, ਅਰਜ਼ ਦਸਤ ਸ਼ਬਦ ਤੋਂ ਅਰਦਾਸ ਸ਼ਬਦ ਬਣਿਆ। ਅਤੇ ਬਾਕੀ ਜਿਹੜਾ ਸੰਸਕ੍ਰਿਤ ਦੇ ਵਿੱਚ ਵੀ ਇਹਨੂੰ ਕਿਹਾ ਜਾਂਦਾ, ਜਿਵੇਂ ਅਰਦੰ ਆਸ, ਅਰਦੰ ਆਸ ਤੋਂ ਵੀ ਅਰਦਾਸ ਸ਼ਬਦ ਬਣਿਆ। ਅਰਜ਼ ਦਸਤ ਦਾ ਮਤਲਬ ਆ, ਜਿਹੜਾ ਫਾਰਸੀ ਭਾਸ਼ਾ ਦਾ ਸ਼ਬਦ ਆ, ਉਹਦਾ ਮਤਲਬ ਆ ਬਈ ਕਿਸੇ ਨੂੰ ਅਰਜ਼ੋਈ ਕਰਨੀ, ਬੇਨਤੀ ਕਰਨੀ, ਅਰਜ਼ ਕਰਨੀ। ਜਿਵੇਂ ਆਪਾਂ ਕਹਿ ਦਿੰਦੇ ਹਾਂ ਵੀ ਤੇਰੇ ਲਈ ਤੈਨੂੰ ਮੈਂ ਅਰਜ਼ ਕਰਦਾ, ਅਰਜ਼ੀ ਲਾਉਣੀ, ਸਮਝ ਲਓ ਬੇਨਤੀ ਕਰਨੀ, ਨਿਮਰਤਾ ਸਹਿਤ ਬੇਨਤੀ ਕਰਨੀ। ਜਿਹੜਾ ਸੰਸਕ੍ਰਿਤ ਦੇ ਵਿੱਚ ਅਰਦੰ ਆਸ ਆ, ਉਹਦਾ ਅਰਥ ਆ ਕਿਸੇ ਤੋਂ ਆਸ ਰੱਖ ਕੇ, ਉਮੀਦ ਰੱਖ ਕੇ ਉਸ ਦੇ ਅੱਗੇ ਬੇਨਤੀ ਕਰਨੀ, ਉਸ ਨੂੰ ਅਰਦਾਸ ਕਰਨੀ ਅਤੇ ਅਰਜ਼ੋਈ ਕਰਨੀ। ਸਮਝ ਲਓ ਕਿਸੇ ਦੇ ਆਪਾਂ ਆਸ ਰੱਖੀਏ ਵੀ ਹਾਂ, ਇੱਥੋਂ ਆਪਣਾ ਕੰਮ ਠੀਕ ਹੋ ਜਾਊਗਾ, ਉਸ ਅੱਗੇ ਆਸ ਰੱਖ ਕੇ ਉਸ ਤੋਂ ਉਸ ਨੂੰ ਬੇਨਤੀ ਕਰਨੀ। ਇਹ ਆਪਣੇ ਸਮਝ ਲਓ ਅਰਦਾਸ ਦੇ ਅਰਥ ਭਾਵ ਨੇ, ਜਿਹੜੇ ਆਪਣੇ ਕਿਤਾਬਾਂ ਦੇ ਵਿੱਚ ਦਿੱਤੇ ਹੋਏ ਨੇ। ਮੈਂ ਜਿੰਨੀ ਵੀ ਜਾਣਕਾਰੀ ਦੇਊਂਗਾ, ਉਹ ਸਾਰੀ ਕਿਤਾਬਾਂ ਤੋਂ ਪੜ੍ਹ ਕੇ ਦੇ ਰਿਹਾ। ਇਹ ਨਹੀਂ ਹੈਗਾ ਵੀ ਕੋਈ ਨੈੱਟ ਤੋਂ ਚੱਕ ਲਈ, ਇੱਧਰੋਂ ਉੱਧਰੋਂ ਚੱਕ ਲਈ। ਨੈੱਟ 'ਤੇ ਕੋਈ ਪ੍ਰਮਾਣਿਤ ਜਾਣਕਾਰੀ ਨਹੀਂ ਮਿਲਦੀ। ਅਸਲੀ ਜਾਣਕਾਰੀ ਆਪਾਂ ਨੂੰ ਕਿਤਾਬਾਂ ਦੇ ਵਿੱਚੋਂ ਹੀ ਮਿਲਦੀ ਆ, ਕਿਉਂਕਿ ਮੈਂ ਯੂਨੀਵਰਸਿਟੀ ਪੰਜਾਬੀ ਦੇ ਵਿੱਚ ਪੜ੍ਹਦਾ ਰਿਹਾ। ਉਸ ਕਰਕੇ ਜਿੰਨੀ ਵੀ ਜਾਣਕਾਰੀ ਆ, ਮੈਂ ਜੋ ਲਾਇਬ੍ਰੇਰੀ ਦੇ ਵਿੱਚ ਕਿਤਾਬਾਂ ਨੇ, ਉਹਨਾਂ ਦੇ ਅਨੁਸਾਰ ਹੀ ਦਊਂਗਾ। ਇਸ ਕਰਕੇ ਜਿਹੜਾ ਚੈਨਲ ਆ, ਉਸ ਨੂੰ ਸਬਸਕ੍ਰਾਈਬ ਜ਼ਰੂਰ ਕਰੋ, ਤੁਹਾਨੂੰ ਸਮੇਂ-ਸਮੇਂ ਸਿਰ ਸਹੀ ਜਾਣਕਾਰੀ ਮਿਲਦੀ ਰਹੇ। ਬਾਕੀ ਇੱਕ ਕਹਾਵਤ ਵੀ ਬਣੀ ਹੋਈ ਆ ਅਰਦਾਸ ਦੇ ਉੱਤੇ ਵੀ ਜਦੋਂ ਇੱਕ ਆਜੜੀ ਨਾ, ਅਰਬ ਮੁਲਕਾਂ ਦੀ ਕਹਾਣੀ ਆ ਇਹ, ਵੀ ਇੱਕ ਆਜੜੀ ਆਪਦੀਆਂ ਭੇਡਾਂ ਬੱਕਰੀਆਂ ਚਾਰਦਾ ਫਿਰਦਾ ਹੁੰਦਾ। ਉਹ ਉਹਨਾਂ ਨੂੰ ਖੁੱਲ੍ਹੇ ਛੱਡ ਕੇ ਚਰਨ ਲਈ ਕਿਸੇ ਸਾਈਡ 'ਤੇ ਜਾ ਕੇ ਦਰੱਖਤ ਦੇ ਛਾਵੇਂ ਬੈਠ ਜਾਂਦਾ, ਐਵੇਂ ਜਿਵੇਂ ਆਹ ਦਰੱਖਤ ਲੱਗਿਆ ਉੱਪਰ, ਦਰੱਖਤ ਦੇ ਛਾਵੇਂ ਬੈਠ ਜਾਂਦਾ ਅਤੇ ਉਸਦਾ ਧਿਆਨ ਬੈਠੇ ਬੈਠੇ ਉੱਪਰ ਨੀਲੇ ਅਸਮਾਨ ਵੱਲ ਜਾਂਦਾ ਅਤੇ ਉਹ ਅਸਮਾਨ ਵੱਲ ਦੇਖ ਕੇ ਦੇਖਣ ਲੱਗਦਾ ਵੀ ਰੱਬ ਕਿੱਥੇ ਕੁ ਹੋਣਾ, ਰੱਬ ਕਿੱਥੇ ਰਹਿੰਦਾ ਹੋਣਾ। ਉਹ ਦੇਖਦਾ ਦੇਖਦਾ ਅੰਦਰੋਂ ਧੁਰੋਂ ਬੋਲਦਾ ਰੱਬਾ, ਅਰਦਾਸ ਦੇ ਤੌਰ 'ਤੇ, ਵੀ ਜੇ ਤੂੰ ਮੇਰੇ ਕੋਲੇ ਆਵੇਂ ਤਾਂ ਮੈਂ ਤੈਨੂੰ ਆਪਦੀਆਂ ਬੱਕਰੀਆਂ 'ਚੋਂ ਤਾਜ਼ਾ ਦੁੱਧ ਚੋ ਕੇ ਪਿਆਵਾਂ। ਜੇ ਤੂੰ ਮੇਰੇ ਕੋਲੇ ਆਵੇਂ, ਮੈਂ ਤੇਰੇ ਕੱਪੜੇ ਧੋਵਾਂ, ਮੈਂ ਤੈਨੂੰ ਨਵ੍ਹਾਵਾਂ, ਮੈਂ ਤੇਰੀ ਸੇਵਾ ਕਰਾਂ, ਰੋਟੀ ਖਵਾਵਾਂ। ਉਹ ਕਿਤੋਂ ਨਾਲ ਲੰਘਦੇ ਹਜ਼ਰਤ ਮੂਸਾ ਉਸ ਰਸਤੇ ਤੋਂ ਲੰਘ ਰਹੇ ਸੀਗੇ ਅਤੇ ਹਜ਼ਰਤ ਮੂਸਾ ਦੇ ਕੰਨੀਂ ਉਹ ਆਵਾਜ਼ ਪਈ ਉਹਦੀ ਇਹ ਗੱਲ ਦੀ, ਅਤੇ ਉਹਨਾਂ ਨੇ ਉਸ ਬੰਦੇ ਨੂੰ ਟੋਕਿਆ ਵੀ ਰੱਬ ਕਿਤੇ ਐਂ ਤੇਰੇ ਬੱਕਰੀਆਂ ਦੇ ਦੁੱਧ 'ਤੇ ਖੜ੍ਹਾ, ਤੂੰ ਰੱਬ ਨੂੰ ਹੀ ਸਮਝ ਰੱਖਿਆ ਵੀ ਤੇਰੇ ਵਰਗਾ ਇਨਸਾਨ ਆ ਉਹ, ਅਤੇ ਤੂੰ ਉਹਨੂੰ ਉਹਦੇ ਕੱਪੜੇ ਧੋਣ ਲੈ ਕੇ, ਬੱਕਰੀਆਂ ਦੁੱਧ ਪਿਆਉਣ ਨੂੰ ਲੈ ਕੇ ਵੀ ਰੱਬ ਤੈਨੂੰ ਦਰਸ਼ਨ ਦੇਊਗਾ ਆ ਕੇ। ਅਤੇ ਉਸੇ ਵਕਤ ਕਹਿੰਦੇ ਆਕਾਸ਼ਬਾਣੀ ਹੋਈ ਹਜ਼ਰਤ ਮੂਸਾ ਨੂੰ ਵੀ ਤੂੰ ਇੱਕ ਸੱਚੇ ਭਗਤ ਨੂੰ, ਜਿਹੜਾ ਸੱਚੇ ਦਿਲੋਂ ਮੈਨੂੰ ਧਿਆ ਰਿਹਾ ਸੀ, ਮੇਰੇ ਅੱਗੇ ਅਰਜ਼ੋਈ ਕਰ ਰਿਹਾ ਸੀਗਾ, ਉਸ ਨੂੰ ਤੂੰ ਟੋਕ ਕੇ ਉਸ ਦਾ ਦਿਲ ਤੋੜਤਾ ਅਤੇ ਵੀ ਇਹ ਤੂੰ ਗਲਤ ਕੀਤਾ। ਉਹ ਇੱਕ ਸੱਚਾ ਭਗਤ ਸੀ ਰੱਬ ਦਾ, ਉਹਨੇ ਸੱਚੇ ਦਿਲੋਂ ਅਰਦਾਸ ਕਰ ਰਿਹਾ ਸੀ ਵੀ ਰੱਬਾ ਮੈਨੂੰ ਦਰਸ਼ਨ ਦੇ, ਪਰ ਤੂੰ ਉਹਨੂੰ ਵਹਿਮ ਦੇ ਵਿੱਚ ਇੱਕ ਪਾ ਕੇ ਇੱਕ ਟੋਕਤਾ ਵੀ ਤੇ ਰੱਬ ਐਵੇਂ ਦਰਸ਼ਨ ਨਹੀਂ ਦਿੰਦਾ, ਵੀ ਇਹ ਤੂੰ ਗਲਤ ਕੀਤਾ, ਉਹ ਗਲਤ ਨਹੀਂ ਸੀ ਕਰ ਰਿਹਾ। ਇਸ ਤਰ੍ਹਾਂ ਇਹ ਅਰਦਾਸ ਦੇ ਵਿੱਚ ਲਈ ਕਹਾਣੀ ਵੀ ਬਣੀ ਹੋਈ ਆ ਵੀ ਜਦੋਂ ਬੰਦਾ ਸੱਚੇ ਮਨੋਂ ਅਰਦਾਸ ਕਰਦਾ ਤਾਂ ਰੱਬ ਸੁਣਦਾ। ਅਰਦਾਸ ਦਾ ਬਹੁਤ ਵੱਡਾ ਮਹੱਤਵ ਆ ਆਪਣੇ Sikh dharm ਦੇ ਵਿੱਚ। ਥਾਂ ਥਾਂ 'ਤੇ ਗੁਰਬਾਣੀ ਦੇ ਵਿੱਚ ਵੀ ਪੰਕਤੀਆਂ ਆਉਂਦੀਆਂ ਨੇ ਅਰਦਾਸ ਦੀਆਂ, ਅਰਦਾਸ ਸੁਣੀ ਦਾਤਾਰ, ਜਿਵੇਂ ਐਵੇਂ ਆਉਂਦਾ ਨਾ, ਆਪਣਾ ਨਾਮ ਦੇਹੋ। ਥਾਂ ਥਾਂ 'ਤੇ ਅਰਦਾਸ ਦੇ ਨਾਂ 'ਤੇ ਪੰਕਤੀਆਂ ਵੀ ਆਉਂਦੀਆਂ ਨੇ। ਬਾਕੀ ਆਪਾਂ ਅਗਲੇ ਟੋਪਿਕ 'ਤੇ ਫੇਰ ਗੱਲ ਕਰਾਂਗੇ। ਧੰਨਵਾਦ। ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਵੀਡੀਓ ਕਿਵੇਂ ਲੱਗੀ।